ਲੈ ਕੇ ਆਇਆ ਭਰਾਵੋ ਤੁਹਾਡੇ ਤੱਕ। ਮੈਨੂੰ ਉਮੀਦ ਆ ਵੀ ਸਭ ਤੋਂ ਵੱਡੇ ਡਾਕਟਰ ਤੁਸੀਂ ਹੀ ਹੋ, ਤੁਸੀਂ ਹੱਲ ਕਰ ਸਕਦੇ ਹੋ। ਆਹ ਪੰਪ ਨੂੰ ਨਾ ਜਦੋਂ ਆਪਾਂ ਸਪਰੇਅ ਕਰਦੇ ਹਾਂ, ਜਾਲੀ ਕੱਢ ਕੇ ਸਾਫ਼ ਕਰਕੇ ਪਾਣੀ ਪਾ ਕੇ ਇਹਦੇ ਵਿੱਚ ਫੇਰ ਦਵਾਈ ਘੋਲ ਕੇ ਇਹਨੂੰ ਜਦੋਂ ਹੁਣ ਵੀ ਮਤਲਬ ਸਪਰੇਅ ਕਰਕੇ ਹਟਿਆ ਤਾਂ ਵੀ ਪੂਰਾ ਧੋ ਕੇ ਇਹਦੇ ਵਿੱਚ ਦੀ ਪਾਣੀ ਕੱਢ ਕੇ ਰੱਖਦੇ ਹਾਂ ਵੀ ਇਹ ਨਾ ਕੋਈ ਕਹੇ ਵੀ ਇਹਦੇ ਵਿੱਚ ਦਵਾਈ ਜੰਮੀ ਰਹਿ ਜਾਂਦੀ ਹੋਊ। ਹੁਣ ਜਦੋਂ ਦੂਜੀ ਵਾਰ ਨੂੰ ਚਲਾਉਣਾ, ਅਸੀਂ ਮਹੀਨੇ 'ਚ ਤਿੰਨ ਕੁ ਪੰਪ ਲਾਉਣੇ ਹੁੰਦੇ ਆ, ਉਹ ਵੀ ਖੱਬਲ ਖੁੱਬਲ ਵਾਲੇ ਦੇ ਲੱਗਦੇ ਨੇ। ਹੁਣ ਇਹ ਪਤੰਦਰ ਨੇ ਸਾਡਾ ਲਹੂ ਪੀਤਾ ਪਿਆ, ਅਸੀਂ ਪੰਪ ਵੀ ਬਦਲ ਦਿੰਦੇ ਆ। ਪੰਪ ਬਦਲਣ ਤੋਂ ਬਾਅਦ ਇੱਕ ਜੇ ਕਿਸੇ ਵੀਰ ਦੇ ਕੋਲ ਕੋਈ ਇਸ ਨੁਕਤੇ ਦਾ ਹੱਲ ਹੈਗਾ, ਦੇਖੋ, ਜੇ ਕੋਈ ਕਹੇ ਵੀ ਤੁਸੀਂ ਪ੍ਰੈਸ਼ਰ ਵੱਧ ਬਣਾਉਂਦੇ ਹੋਵੋਗੇ ਜਾਂ ਕੋਈ ਕਹਿੰਦਾ ਹੋਵੇ ਤੁਸੀਂ ਧੋ ਕੇ ਨਹੀਂ ਰੱਖਦੇ ਹੋਵੋਗੇ ਵੀ ਦਵਾਈ ਵਿੱਚ ਰਹਿੰਦੀ ਹੋਊ, ਇਹ ਦੋਏ ਕੰਮ ਕਰਕੇ ਦੇਖ ਲਏ। ਪ੍ਰੈਸ਼ਰ ਕਿੰਨਾ ਕੁ ਆਪਾਂ ਬਣਾ ਸਕਦੇ ਹਾਂ ਸਾਰੀ, ਐਂ ਤਾਂ ਕੋਈ ਕਮਲਾ ਨਹੀਂ ਵੀ ਜਿਹੜਾ ਉਹ ਮੂਹਰਿਓਂ ਬੰਦ ਕਰਕੇ ਇਹਨੂੰ ਪਾੜਨ ਤੇ ਹੀ ਸਹੁੰ ਖਾਧੀ ਹੋਊ ਵੀ ਇਹ ਪਾੜ ਕੇ ਛੱਡਣਾ। ਜੇ ਕੋਈ ਇਹ ਕਹੇ ਵੀ ਇੱਥੋਂ ਪ੍ਰੈਸ਼ਰ ਵਧਾਉਂਦਾ ਘਟਾਉਂਦਾ ਹੋਊ, ਅਸੀਂ ਇਹ ਨਹੀਂ ਛੇੜੀ, ਜਿਹੜੀ ਕੋਈ ਪਿੱਛੋਂ ਇੱਕ ਵਾਰ ਬੰਨ੍ਹਤੀ, ਅਸੀਂ ਨਹੀਂ ਇਹ ਛੇੜੀ ਮੁੜ ਕੇ, ਇਹ ਉੱਥੇ ਹੀ ਚਲਾਉਂਦੇ ਆ। ਗੱਲ ਆ ਗਈ ਹੁਣ ਇਹਦੀ। ਹੁਣ ਇਹਦੇ ਥੱਲੇ ਇੱਕ ਸਾਨੂੰ ਹੁਣ ਵਹਿਮ ਪਾਤਾ, ਕਹਿੰਦੇ ਇਹਦੇ ਵਿੱਚ ਇੱਕ ਪਿੱਤਲ ਦੀ ਆਉਂਦੀ ਆ ਕੌਲੀ, ਵੀ ਉਹ ਨਹੀਂ ਖਰਾਬ ਹੁੰਦਾ।
ਕੌਲੀ।
ਹੁਣ ਸਾਨੂੰ ਦੱਸੋ ਵੀਰ ਬਣ ਕੇ ਵੀ ਉਹ ਜਿਹੜੀ ਪਿੱਤਲ ਵਾਲੀ ਕੌਲੀ ਵਾਲਾ ਆਉਂਦਾ ਪੰਪ ਕਧੂਤਰੋ ਕਧਾਤਰੋ, ਉਹ ਲੈ ਲਈਏ ਕਿ ਨਾ ਲਈਏ? ਘਾਹ ਹੀ ਕੰਜਰਖਾਨਾ ਰਹੂ। ਇਹਦੀ ਆ ਡੱਬੀ ਜਿਹੀ ਨਹੀਂ ਸਾਤੋਂ ਲੋਟ ਆਉਂਦੀ ਯਾਰ। ਇਹ ਜਿਹੜੀ ਆ ਢੋਲੀ ਜਿਹੀ ਆ, ਆਹ ਢੋਲੀ ਕਹਿੰਦੇ ਹੁੰਦੇ ਆ ਨਾ ਆਪਾਂ, ਇਹ ਚੌਥੀ ਆ ਗਈ ਭਰਾਵੋ। ਅਸੀਂ ਮਹੀਨੇ 'ਚ ਤਿੰਨ ਪੰਪ ਲਾਉਣ ਵਾਲੇ ਬੰਦਿਆਂ ਕੋਲ ਆ ਚੌਥੀ ਢੋਲੀ ਆ। ਇਹਦਾ ਜੇ ਕਿਸੇ ਕੋਲ ਹੱਲ ਆ ਨਾ, ਵੀਰ ਬਣ ਕੇ ਜ਼ਰੂਰ ਦੱਸਿਓ।